ਤੋਂ ਅਸੀਂ 15 ਲੱਖ 16 ਹਜ਼ਾਰ ਰੁਪਇਆ ਲੈਣਾ ਸੀਗਾ ਜੀ, ਜੋ ਹਨਾ ਮੇਰੀ ਭੈਣ ਦਾ ਵਿਆਹ ਕਰਨਾ ਸੀ। ਉਹਨਾਂ ਨੇ ਸਾਨੂੰ ਸਾਫ਼-ਸਾਫ਼ ਮਨਾ ਕਰਤਾ ਤੇ ਤੁਸੀਂ ਸਾਤੋਂ ਪੈਸੇ ਬਾਰ-ਬਾਰ ਨਾ ਮੰਗੋ, ਨਾ ਅਸੀਂ ਤੁਹਾਡੇ ਨਾਲ ਹਿਸਾਬ ਕਰੀਏ, ਤੁਸੀਂ ਸਾਡੀ ਦੁਕਾਨ ਤੇ ਨਾ ਆਇਆ ਕਰੋ। ਉਸ ਕਾਰਨ ਮੇਰਾ ਡੈਡੀ ਟੈਨਸ਼ਨ ਵਿੱਚ ਇੱਕੋ ਲਖਤੀ ਰਹਿਣ ਲੱਗ ਗਿਆ। ਉਹਨਾਂ ਦੀ ਫਿਰ ਮੈਂ ਉਹਨਾਂ ਨੂੰ ਕਦੋਂ ਟੈਨਸ਼ਨ ਰਹਿਣ ਲੱਗ ਗਿਆ, ਉਹਨਾਂ ਨੂੰ ਮੈਂ ਪਟਿਆਲੇ ਲੈ ਕੇ ਗਿਆ, ਉਹਨਾਂ ਨੂੰ ਜੀ ਪਟਿਆਲੇ ਅਮਰ ਹਸਪਤਾਲ 'ਚ, ਉੱਥੇ ਉਹਨਾਂ ਦਾ ਇਲਾਜ ਚੱਲਿਆ। ਉਦੋਂ ਬਾਅਦ ਉਹਨਾਂ ਨੇ ਉੱਥੋਂ ਜਵਾਬ ਦਿੰਦੇ ਹੋਏ ਉਹ ਕਹਿੰਦੇ ਕਿਤੋਂ ਹੋਰ ਦਿਖਾ ਲਓ। ਉਦੋਂ ਬਾਅਦ ਐਮਰਜੈਂਸੀ ਉੱਥੇ ਆਪਣੇ ਬਠਿੰਡੇ ਏਮਜ ਹਸਪੀਟਲ 'ਚ ਰਹੇ।
ਜੀ ਜੀ।
ਹਾਂਜੀ।
ਕਿੰਨੇ ਪੈਸੇ ਲੈਣੇ ਸੀ?
15 ਲੱਖ 16 ਹਜ਼ਾਰ ਰੁਪਏ।
ਇਹ ਕਿੰਨੇ ਟਾਈਮ ਤੋਂ ਖੜੇ ਨੇ ਬਾਈ ਇਹ ਸਾਰੇ ਪੈਸੇ?
ਇਹ ਤੋਂ 20 ਸਾਲ ਹੋ ਗਏ ਵੀਰੇ, ਗਾਹੋਂ ਦੀ ਗਾਹਾਂ ਕਿਤੇ ਦੇ ਦਿੰਦੇ ਸੀਗੇ, ਕਿਤੇ 10 ਦੇ ਦਿੰਦੇ।
ਵੀ ਹੌਲੀ ਹੌਲੀ ਕਰਕੇ ਤੁਸੀਂ ਪੂੰਜੀ ਜਮ੍ਹਾਂ ਕੀਤੀ ਸੀ, ਕਦੇ 10,000 ਦੇਤਾ, 20,000।
ਹਾਂਜੀ, ਠੇਕੇ ਤੇ ਡੈਡੀ ਜ਼ਮੀਨ ਕਰਦੇ ਹੁੰਦੇ ਸੀਗੇ, ਉਹਦੇ ਚੋਂ ਕਿਤੇ 10 ਬਚ ਗਏ, ਕਿਤੇ 15 ਬਚ ਗਏ, ਐਂ ਵਿੱਚ ਹੀ ਧਰ ਜਾਂਦੇ ਸੀਗੇ। ਘਰੇ ਖਰਚਾ ਘੱਟ ਸੀਗਾ, ਤਿੰਨ ਜੀ ਆਂ ਅਸੀਂ, ਪਰ ਦੁੱਧ ਪਾਣੀ ਤੋਂ ਖਰਚਾ ਚੱਲੀ ਜਾਂਦਾ ਸੀਗਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬਾਪੂ ਦੀ ਡੈੱਡ ਬੋਡੀ ਆਪਣੇ ਸਰਕਾਰੀ ਹਸਪੀਟਲ 'ਚ ਪਈ ਆ।
ਇਹ ਬਾਰ ਮੂਹਰੇ ਧਰਨਾ ਲਗਾਇਆ, ਕਿਸ ਮੰਗਾਂ ਨੂੰ ਧਰਨਾ ਲਗਾਇਆ ਗਿਆ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪੰਚਾਇਤ ਮੈਂਬਰ ਠੀਕਰੀਵਾਲ ਤੋਂ ਜੀ। ਇਹ ਧਰਨਾ ਜੀ, ਇਹ ਦਰਸ਼ਨ ਸਿੰਘ ਦੀ ਡੈਥ ਹੋ ਗਈ ਜੀ, ਇਹਦੇ ਮੁੰਡੇ ਦਾ ਮਨਜੀਤ ਸਿੰਘ ਆ। ਇਹਨਾਂ ਪਰਿਵਾਰ ਬਾਰੇ ਤੁਹਾਨੂੰ ਦੱਸ ਦਈਏ, ਇਹ ਤਿੰਨ ਜੀ ਸੀਗੇ, ਇੱਕ ਇਹ ਮਨਜੀਤ ਸਿੰਘ ਹੈ, ਇੱਕ ਇਹਦੀ ਭੈਣ, ਇੱਕ ਇਹਦਾ ਫਾਦਰ ਸੀਗਾ ਦਰਸ਼ਨ ਸਿੰਘ ਜੀ, ਜੋ ਕਿ 13 ਤਰੀਕ ਨੂੰ ਐਕਸਪਾਇਰ ਹੋ ਗਏ। ਤੇ ਮੰਗ ਤਾਂ ਇਹ ਸੀਗੀ ਜੀ, ਇਹਨਾਂ ਨੇ ਆੜ੍ਹਤੀ ਤੋਂ ਲੈਣੇ ਸੀ ਕਾਫੀ ਟਾਈਮ ਦੇ ਪੈਸੇ। ਆੜ੍ਹਤੀ ਕੀ ਕਰਦਾ ਸੀਗਾ, ਇਹ ਭੋਲੇ ਬੰਦੇ ਸੀ, ਖੇਤੀਬਾੜੀ ਕਰਨ ਵਾਲੇ ਸੀ, ਇਹਦੇ ਲਈ ਸਿਰਫ 2 ਕਿੱਲੇ ਜ਼ਮੀਨ ਦੇ ਆ, ਕੰਬਾਈਨ ਚਲਾਉਂਦਾ ਸੀਗਾ, ਦੁੱਧ ਪੱਤੀ ਪਾਉਂਦਾ ਸੀ, ਜਿਹੜਾ ਵੀ ਹੈਗਾ ਸੀ ਖਰਚਾ। ਇਹ ਮੰਨ ਕੇ ਚਲੋ ਇਹਨਾਂ ਨੇ 15-20 ਸਾਲ ਦਾ ਇਹਨਾਂ ਦਾ ਹਿਸਾਬ ਕਿਤਾਬ ਚੱਲਦਾ ਸੀ। ਉਸ ਤੋਂ ਬਾਅਦ ਇਹ 3-4 ਸਾਲ ਦਾ ਆੜ੍ਹਤੀ ਨੂੰ ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ, ਲੜਕੀ ਦਾ ਵਿਆਹ ਕਰਨਾ। ਇਹਨਾਂ ਨੂੰ ਚੈੱਕ ਭਰ ਕੇ ਦੇ ਦਿੰਦਾ ਸੀਗਾ, ਚੈੱਕ ਭਰ ਕੇ ਕਹਿ ਦਿਆ ਕਰੇ ਵੀ ਚਲੋ 3-4 ਮਹੀਨੇ ਡੇਟ ਪਾ ਦਿਆ ਕਰੇ, ਜਾਂ ਲਵੇ ਲੱਗਣ ਲੱਗਾ ਕਰੇ ਚੈੱਕ, ਫੇਰ ਡੇਟ ਪਾ ਕੇ ਅੱਗੇ ਕਰਦਿਆ ਕਰੇ। ਇਹ ਵਿਚਾਰੇ ਹੀ ਰਹੇ, ਚਲੋ ਪਿੰਡ ਦੇ ਬੰਦੇ ਨੇ ਵੀ ਕਹਿ ਤਾ ਵੀ ਚੱਲ ਤੁਹਾਨੂੰ ਦੇ ਦੂਗਾ, ਕੋਈ ਗੱਲ ਨਹੀਂ। ਇਹਨਾਂ ਲੜਕੀ ਦਾ ਵਿਆਹ ਕਰਨਾ ਸੀਗਾ ਜੀ, ਜਦ ਵਿਆਹ ਵਾਸਤੇ ਪੈਸੇ ਇਹਨਾਂ ਨੂੰ ਇਕੱਠੇ ਕਰਨੇ ਪਏ ਮੂਹਰੋਂ ਵੀ ਅਗਲਾ ਕੁਛ ਵਿਆਹ ਤੇ ਖਰਚਾ 15-20 ਲੱਖ ਰੁਪਏ ਤੋਂ ਘੱਟ ਅੱਜ ਮਹਿੰਗਾਈ ਹੁੰਦਾ ਨਹੀਂ ਕੋਈ, ਜੇ ਵਧੀਆ ਰਿਸ਼ਤਾ ਭਾਲਣਾ। ਜਦ ਇਹਨਾਂ ਨੇ ਆੜ੍ਹਤੀ ਤੋਂ ਪੈਸੇ ਮੰਗੇ, ਪਹਿਲਾਂ ਤਾਂ ਲਾਰੇ ਲਾਉਂਦੇ ਰਹੇ ਵੀ ਅੱਜ ਸਵੇਰੇ ਦਿੰਦੇ, ਅੱਜ ਸਵੇਰੇ ਦਿੰਦੇ ਆ। ਅਖੀਰ ਨੂੰ ਜੀ ਇਹਨਾਂ ਨੂੰ ਜਵਾਬ ਦਿੱਤਾ। ਇਹਦਾ ਪਿਓ ਮਨਜੀਤ ਸਿੰਘ ਦਾ, ਦਰਸ਼ਨ ਸਿੰਘ ਟੈਨਸ਼ਨ 'ਚ ਬਹੁਤ ਜ਼ਿਆਦਾ ਰਹਿਣ ਲੱਗ ਗਿਆ ਵੀ ਆਪਾਂ ਲੜਕੀ ਦਾ, ਤੂੰ ਵੀ ਨਹੀਂ ਕੰਮ ਤੇ ਲੱਗਿਆ, ਤੂੰ ਬੇਰੁਜ਼ਗਾਰ ਆ, ਵੀ ਤੈਨੂੰ ਪੜ੍ਹਾਇਆ ਲਿਖਾਇਆ। ਉਹਨੇ ਬੰਦੇ ਨੇ ਜੀ ਸੁੱਕੀਆਂ ਰੋਟੀਆਂ, ਆਮ ਰੋਟੀ ਅਚਾਰ ਨਾਲ ਰੋਟੀ ਖਾ ਕੇ ਖੇਤ ਬਾੜੀ ਜਾਣਾ, ਅਚਾਰ ਨਾਲ ਰੋਟੀ ਖਾ ਕੇ ਵਿਚਾਰ ਨੇ ਗੁਜ਼ਾਰਾ ਕੀਤਾ, ਕੋਈ ਮਹਿੰਗਾ ਕੱਪੜਾ ਨਹੀਂ ਪਾਇਆ, ਕੋਈ ਫਜ਼ੂਲ ਖਰਚਾ ਨਹੀਂ ਕੀਤਾ। ਜਿਹੜੀ ਸਾਰੀ ਪੂੰਜੀ ਸੀ 25, 30, 35 ਸਾਲਾਂ ਦੀ ਆੜ੍ਹਤੀ ਲਵੇ ਨਾ, ਸਾਰਾ ਆਪਦਾ ਖੂਨ ਇਕੱਠਾ ਕਰਕੇ ਨਿਚੋੜ ਕੇ ਆੜ੍ਹਤੀ ਮੂਹਰੇ ਧਰਤਾ ਵੀ ਕਿਸੇ ਟਾਈਮ ਮੈਂ ਬੱਚਿਆਂ ਨੂੰ ਨੌਕਰੀ ਤੇ ਲਾਊਂਗਾ ਜਾਂ ਵਿਦੇਸ਼ ਭੇਜੂੰਗਾ ਜਾਂ ਲੜਕੀ ਦਾ ਵਿਆਹ ਵੀ ਭਵਿੱਖ ਬਣਾਊਂਗਾ, ਵੀ ਲੜਕੀ ਦਾ ਵਿਆਹ ਕਰੂੰ ਤੇ ਤਾਂ ਕਿ ਵੀ ਬੱਚਿਆਂ ਦਾ ਭਵਿੱਖ ਬਣ ਸਕੇ। ਜਦ ਉਹਨੇ ਬੱਚਿਆਂ ਦੇ ਭਵਿੱਖ ਲਈ ਪੈਸੇ ਮੰਗੇ, ਇਹਨਾਂ ਦੇ ਹੀ ਪੈਸੇ ਇਹਨੂੰ ਡਰਾਉਣ ਧਮਕਾਉਣ, ਪਹਿਲਾਂ ਤਾਂ ਪਿਆਰ ਨਾਲ ਕਹਿੰਦੇ ਰਹੇ ਤੁਹਾਨੂੰ ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਡਰਾਉਣ ਧਮਕਾਉਣ ਲੱਗੇ, ਜਿਸ ਕਰਕੇ ਇਹਦਾ ਪਿਓ ਸਟ੍ਰੈਸ ਚਲਾ ਗਿਆ।
ਆੜ੍ਹਤੀ ਦੀ ਗੱਲ ਕਰੀਏ, ਕੀ ਨਾਮ ਆੜ੍ਹਤੀ ਦਾ?
ਆੜ੍ਹਤੀ ਦਾ ਨਾਮ ਰਕੇਸ਼ ਕੁਮਾਰ ਹੈ ਜੀ, ਇੱਕ ਬਲੈਤੀ ਰਾਮ ਜੀ, ਰਕੇਸ਼ ਕੁਮਾਰ ਬਲੈਤੀ ਰਾਮ, ਦੋ ਭਰਾ ਨੇ ਜੀ। ਇਹ ਫਰਮ ਹੈਗੀ ਇਹਨਾਂ ਦਾ ਨਿਰੰਜਨ ਲਾਲ ਬਾਂਸਲ ਦੇ ਨਾਮ ਤੇ ਫਰਮ ਹੈ ਜੀ ਇਹਨਾਂ ਦੀ।
ਜੇ ਆਪਾਂ ਗੱਲ ਕਰੀਏ 20 ਸਾਲ ਦਾ ਜੇ ਵਿਆਜ ਵੀ ਲਾਈਏ ਕਿੰਨਾ ਹੋ ਜਾਂਦਾ, ਤੇ ਹੁਣ ਡੈਥ ਵੀ ਹੋ ਚੁੱਕੀ ਹੈ ਤੇ ਉਹਨੂੰ ਕਿਵੇਂ ਦੇਖਦੇ ਹੋ?
ਇਹ ਡੈਥ ਹੋ ਚੁੱਕੀ ਹੈ ਜੀ। ਇਹ ਦੇਖੋ, ਇਹਦੇ ਹੁਣ ਪਿਓ ਦਾ ਸਾਇਆ ਚੱਕਿਆ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ।
ਸ਼ਰਮਾ ਜੀ ਉਹਨਾਂ ਦਾ। ਹਾਂਜੀ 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 ਬਾਈ।
ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਅੱਜ ਮਾਪਿਓ ਸਿਰ ਤੇ ਨਹੀਂ ਹੈਗੇ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਅੱਜ ਛੋਟੇ ਛੋਟੇ ਬੱਚੇ ਮਾਪਿਓ ਜਿਨ੍ਹਾਂ ਦੇ ਸਿਰ ਤੋਂ ਸਾਇਆ ਉੱਠ ਗਿਆ, ਕਮਾਈ ਦਾ ਸਾਧਨ ਉਹ ਸੀ। ਹੁਣ ਕੁੜੀ ਅਨਮੈਰਿਡ ਆ, ਇਹ ਅਨਮੈਰਿਡ ਆ, ਇਹਨਾਂ ਨੇ ਭਵਿੱਖ ਬਣਾਉਣਾ ਤੇ ਹੁਣ ਜਿਹੜਾ ਇਹਨਾਂ ਦਾ ਪਿਓ ਚਲਾ ਗਿਆ ਉਹਦਾ ਕੋਈ ਮੁੱਲ ਨਹੀਂ ਹੈਗਾ ਜੀ। ਜੋ ਕਿ ਚਲੋ ਉਹਦਾ ਮੁੱਲ ਇਹ ਦੇ ਵੀ ਨਹੀਂ ਸਕਦੇ। ਅਸੀਂ ਮੁੱਲ ਮੰਗੀਏ ਤਾਂ ਇਹ ਸਾਰੀ ਪੁਸ਼ਤਾਂ ਵੇਚ ਕੇ ਮੁੱਲ ਦੇ ਨਹੀਂ ਸਕਦੇ। ਅਸੀਂ ਇਹ ਕਹਿਣੇ ਆ ਬੱਚਿਆਂ ਦਾ ਜਿਹੜਾ 15 ਲੱਖ 16 ਹਜ਼ਾਰ ਉਹ ਤੇ ਪਲੱਸ ਜਦ ਇਹਦਾ ਪਿਓ ਪਟਿਆਲੇ ਹਸਪਤਾਲ 'ਚ ਦਾਖਲ ਦਾਖਲ ਕਰਤਾ ਜੀ, ਇਹਨਾਂ ਨੂੰ ਕਹਿੰਦੇ ਤੁਹਾਨੂੰ 1 ਲੱਖ ਰੁਪਈਆ ਦੇ ਦਾਂਗੇ, ਇਹਨਾਂ ਨੂੰ ਰੁਪਈਏ ਨਹੀਂ ਦਿੱਤੇ। ਇਹਨਾਂ ਨੇ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕੀਤੇ, ਰਿਸ਼ਤੇਦਾਰਾਂ ਤੋਂ ਪੈਸੇ ਹੱਥ ਫੜਾਏ ਬੱਚਿਆਂ ਨੇ, ਬੱਚਿਆਂ ਨੂੰ ਕਿਹੜਾ ਰੁਪਈਆ ਦਿੰਦਾ ਜੀ। ਚਲੋ ਜਿਵੇਂ ਮਰਜ਼ੀ ਇਹਨਾਂ ਨੇ ਥੋੜਾ ਬਹੁਤਾ ਇਕੱਠੇ ਕੀਤੇ। ਉਹਨਾਂ ਨੇ ਜਦ ਇਹਨਾਂ ਤੋਂ ਪੈਸੇ ਦਾ ਨਾ ਇੰਤਜ਼ਾਮ ਹੋਇਆ ਤਾਂ ਇਹਨਾਂ ਨੇ ਇਹਨਾਂ ਨੂੰ ਪਟਿਆਲੇ ਨੇ ਜਵਾਬ ਦਿੱਤਾ ਵੀ ਤੁਸੀਂ ਵੀ ਤੁਹਾਡੇ ਪੈਸੇ ਤਾਂ ਹੈ ਨਹੀਂ, ਤੁਸੀਂ ਹੋਰ ਥਾਂ ਦਿਖਾ ਲਓ। ਇਹਨਾਂ ਨੇ ਜੀ ਉਸ ਤੋਂ ਬਾਅਦ ਏਮਜ਼ 'ਚ ਟ੍ਰੀਟਮੈਂਟ ਸ਼ੁਰੂ ਕੀਤਾ ਵੀ ਚੱਲ ਸਰਕਾਰੀ ਆ ਉੱਥੇ।
ਸਰ, ਹੁਣ ਮੰਗ ਕੀ ਚਾਹੁੰਦੇ ਹੋ? ਤੁਸੀਂ ਧਰਨਾ ਲਗਾਇਆ, ਮੇਨ ਮੰਗ ਕੀ ਕਹਿੰਦੇ ਹੋ?
ਮੰਗ ਤਾਂ ਸਾਰੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਨੂੰ ਹੁਣ ਜਿਹੜਾ 15 ਲੱਖ 15 ਲੱਖ 16 ਹਜ਼ਾਰ ਇਹਦੀ ਅਮਾਉਂਟ ਆ, ਪਲੱਸ ਉਹਦੇ ਉੱਤੇ ਵਿਆਜ ਆ, ਜਿਹੜਾ ਇਹਦੇ ਪਿਓ ਦੇ ਉੱਪਰ ਖਰਚਾ ਹੋਇਆ, ਜਿਹੜੇ ਬੱਚੇ ਹਰਾਸਮੈਂਟ ਹੋਇਆ, ਖੇਤੀਬਾੜੀ ਦੀ ਇਹਨਾਂ ਦੀ ਬਰਬਾਦੀ ਹੋ ਗਈ, ਉਹਦਾ ਸਾਨੂੰ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ, ਘੱਟੋ ਘੱਟ 25 ਲੱਖ ਰੁਪਈਆ।